ਹੈ ਸਨੋਵਰ ਬੱਲ। ਸਨੋਵਰ ਬੱਲ ਹੋਣਾ ਨੇ ਤਾਂ ਜੱਕਾਂ ਦੀਆਂ ਚੱਪਲਾਂ ਲੈ ਗਈਆਂ, ਉਹਨਾਂ ਨੂੰ ਪਾਲਸ਼ੀ ਕਰੀ ਜਾਂਦੇ ਸਾਰਾ ਦਿਨ।
ਉਹ ਯਾਰ ਤੂੰ ਚੱਪਲਾਂ ਪਿੱਛੇ ਪਿਆ ਹੋਇਆ ਯਾਰ, ਆ ਕੇ ਨੀਲਾ ਜਿਹਾ ਫਿਰਦਾ ਝੱਗਾ।
ਮੈਂ ਜਾਊਂਗੀ ਜੀ।
ਮੈਂ ਕੈਮਰਾ ਥੱਲੇ ਕਾ ਫੇਰ ਕੋ ਕਹੂੰਗਾ।
ਨਹੀਂ, ਇੱਥੋਂ ਠੀਕ ਹੈ, ਇੱਥੋਂ ਉੱਚੀ ਬਣਾਉਣੀ ਆਪਾਂ।
ਹੁਣ ਲਿਖਦੇ ਆ।
ਦੱਬ ਦੇ ਕੰਮ, ਆਹ ਨਜ਼ਾਰੇ ਹੁੰਦੇ ਘਰਾਂ ਦੇ ਬਸ।
ਰੋਟੀ ਮੈਂ ਠੰਡੀ ਹੁੰਦੀ ਬੜੀ ਸਵਾਦ ਲੱਗਣੀ ਸੀ, ਰੋਟੀ ਗਰਮ ਕਰ ਲੈਂਦੀ।
ਘਿਓ ਪਾਇਆ ਦੇਸੀ ਹੋਵੇ। ਤੂੰ ਨਾ ਮੇਰੇ ਕਹਿਣਾ ਤੁਸੀਂ ਜਾਨੀ।
ਫਿਰ ਪਈ ਆਪਣੇ ਰਾਹ ਲਿਆ ਚਾਹ ਤੇ ਆਪਾਂ ਪਈ
ਮਿਲਣੀ ਦੀ ਡਿਜ਼ਾਇਰ ਅਸੀਂ ਲੈ ਲਈ ਆ।
ਏਜੰਸੀ ਵਾਲੇ ਕਹਿੰਦਾ ਵਾ ਏਜੰਸੀ ਵਾਲਾ ਆਏ ਆਏ ਓਏ ਓਏ ਆਏ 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 ਆ ਜਾਂਦੀ ਆ।
ਓਏ ਮੋਟਾ ਵੈਨ, ਓਏ ਭਲਵਾਨਾਂ ਦੀ ਭਲਵਾਨ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਐਂਡ ਤੇ ਐਂਡ ਜਦੋਂ ਬਾਹਰ ਨਿਕਲ ਗਿਆ। ਆ ਚ ਬੀ ਨਹੀਂ ਪਾਇਆ ਰਾਤੀ ਵਾਈ ਤੇ ਆ ਬੀ ਇਧਰ ਪੀਟੀਓ ਹੀ ਨਹੀਂ ਛੱਡੀ। ਬਈ ਕੀ ਕਹਿਣਾ?
ਆ ਗਏ ਬਸ, ਪੈਸੇ ਤਿਆਰ ਰੱਖੋ, ਆ ਗਏ।
ਕਿੱਥੇ ਕੁ ਗਿਆ ਚਲੇ ਹੋਰ ਹੈ? ਕੀ ਕਹਿਣਾ ਰਾਜੂ?
2000 ਰੁਪਿਆ ਤਿਆਰ ਹੋਣਗੇ।
ਆ ਗਏ।
ਆ ਗਏ ਬਸ। ਸਾਨੂੰ ਇੱਥੇ ਵਿਖਾ ਦਿੰਦਾ ਸੀ, ਐਂ ਹੀ ਲੈ ਆਉਣਾ ਸੀ ਬੜਾ ਪਿੱਛੇ ਹੀ।
ਆਇਆ ਨਾ ਲੈ ਬਈ। ਰਾਤੀ ਸਾਡਾ ਆਹ ਪਲਾਟ ਆ ਤੇ ਗੋਰਾ ਤੇ ਗੋਰੇ ਨਾਲ ਗੋਰਿਆਂ ਦਾ ਕੁੱਤਿਆਂ ਨਾਲ ਬਹੁਤ ਵੈਰ ਆ। ਅੱਜ ਫੇਰ ਇਹਨੂੰ ਕੁੱਤੀ ਮਿਲ ਗਈ ਇੱਥੇ। ਕਿੱਥੇ ਫਿਰਦੀ ਕੁੱਤੀ ਉਹ? ਓਏ ਪਿੱਛੇ। ਇਹ ਮੋਟੇ ਬੱਲ ਦੀਆਂ, ਮੋਟਾ ਤੇ ਗੁਰਕੀਰਤ ਬੱਲ। ਤੁਸੀਂ ਵੀ ਨਹੀਂ ਪੀਤੀ? Sorry, thank. ਆ ਹੈ ਸਨੋਵਰ ਬੱਲ। ਸਨੋਵਰ ਬੱਲ ਹੋਣਾ ਨੇ ਤਾਂ ਜੱਕਾਂ ਦੀਆਂ ਚੱਪਲਾਂ ਲੈ ਗਈਆਂ, ਉਹਨਾਂ ਨੂੰ ਪਾਲਸ਼ੀ ਕਰੀ ਜਾਂਦੇ ਸਾਰਾ ਦਿਨ।
ਉਹ ਯਾਰ ਤੂੰ ਚੱਪਲਾਂ ਪਿੱਛੇ ਪਿਆ ਹੋਇਆ ਯਾਰ, ਆ ਕੇ ਨੀਲਾ ਜਿਹਾ ਫਿਰਦਾ ਝੱਗਾ।
ਅਸੀਂ ਗੁਜ਼ਾਰਿਸ਼ ਕਰਨਾ ਚਾਹਾਂਗੇ, ਅੱਜ ਦਾ ਦਿਨ ਜਿਹੜਾ ਬੜਾ ਹੀ ਵਧੀਆ ਲੱਗਾ ਹੋਇਆ, ਸੋਹਣਾ ਲੱਗਾ ਹੋਇਆ ਤੇ ਕੱਕਿਆਂ 'ਚ ਗੜੇ ਪੈ ਗਏ ਹਨਾ।
ਅੰਮ੍ਰਿਤਸਰ ਵੇਖਿਆ ਏਅਰਪੋਰਟ ਰੋਡ?
ਹਾਂਜੀ, ਉਹ ਮੈਨੂੰ ਰਾਤੀ ਕਾਫੀ ਸਨੈਪਾਂ ਜਾਂ ਮੈਂ ਅਗਲੀਆਂ ਐਂਡ ਵਾਲੀਆਂ ਸਟੋਰੀਆਂ ਹਾਂ, ਸਾਰੀ ਡਿਪੋਰਟ ਹੋ ਕੇ ਸਾਰੀ ਇੱਧਰ ਟਰੰਪ ਦੇ ਮੂੰਹ ਵਾਂਗੂ ਡਿੱਗ ਪਈ ਇੱਧਰ।
ਰਿਪੋਰਟ ਕਰਦੀ ਸਨੋ ਐ ਨੂੰ।
ਫਾੜ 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 ਵੱਜ ਗਈ ਆ। ਕਿਹੜੇ ਕਿਹੜੇ ਇਲਾਕਿਆਂ 'ਚ ਸਨੋ ਪਈ ਆ, ਮੈਨੂੰ ਦੱਸ ਸਕਦੇ ਹੋ ਤੁਸੀਂ। Thank you, welcome. ਸੋ ਬਲ ਸਾਹਿਬ ਐਵੇਂ ਹੀ ਹੱਸੀ ਜਾਂਦੇ, ਐਵੇਂ ਹੀ ਹੱਸੀ ਜਾਂਦੇ। ਸਤਿ ਸ੍ਰੀ ਅਕਾਲ ਜੀ। ਅਸੀਂ ਅਸੀਂ ਜੀ ਜੀਪ ਵੇਚ ਦਈਏ ਤੇਰੀ?
ਭਾਈ ਆਪਾਂ ਲੈ ਜਾਓ, ਲੈ ਜਾਓ।
ਜੀਪ ਵੇਚਤੀ ਸਨੋਰਵਾਲ ਦੀ, ਲੈ ਜਾਓ ਹਰੀ ਜੀਪ।
6 ਲੱਖ ਦੇ ਕੇ ਲੈ ਜਾਓ, 5 ਲੱਖ ਦੇ ਕੇ ਲੈ ਜਾਓ।
ਲੈ ਜਾਓ, ਲੈ ਜਾਓ, ਲੈ ਜਾਓ।
ਲੈ ਜਾਓ, ਲੈ ਜਾਓ।
ਆ ਵੀ ਡਿੱਗਾ ਪਿਆ ਜੀ, ਆ ਵੀ ਲੈ ਜਾਓ।
ਲੈ ਜਾਓ, ਲੈ ਜਾਓ, ਸਾਰਾ ਕੁਝ ਲੈ ਜਾਓ।
ਸਭ ਲੈ ਜਾਓ ਜੀ। ਕੀ ਕਹਿਣਾ ਚਾਹੋਗੇ ਜੀ?
ਮੈਂ ਕੈਮਰਾ ਥੱਲੇ ਕਾ ਫੇਰ ਕੋ ਕਹੂੰਗਾ।
ਨਹੀਂ, ਇੱਥੋਂ ਠੀਕ ਹੈ, ਇੱਥੋਂ ਉੱਚੀ ਬਣਾਉਣੀ ਆਪਾਂ, ਥੋੜੀ ਦੁਨੀਆ ਨਾਲ ਵੱਖ ਚੱਲਣਾ ਸਨੈਪਚੈਟ।
ਕਹਿਣਾ ਆਪਾਂ ਆਏ ਆ ਜੀ, ਆਪਾਂ ਨੂੰ ਚਾਹੀਦਾ ਡੌਗ ਅਮਰੀਕਨ ਬੁਲੀ ਹੋਵੇ, ਸਿਟਜੂ ਹੋਵੇ, ਕੋਈ ਹੋਵੇ ਬੱਚਾ ਯਾਰ ਵਧੀਆ ਚਾਹੀਦਾ ਬਸ। ਮੈਸੇਜ ਕਰ ਦਿਓ ਤੇ ਅਸੀਂ ਲੈਣ ਆ ਜਾਂਗੇ ਜਿੱਥੇ ਕਹੋਗੇ, ਅੰਮ੍ਰਿਤਸਰ, ਕੈਨੇਡਾ, ਅਮਰੀਕਾ, ਦਿੱਲੀ, ਜਿੱਥੋਂ ਹੋਗੇ ਉੱਥੋਂ ਲੈਣ ਆ ਜਾਂਗੇ ਅਸੀਂ।
ਹਾਂ
ਦੱਸ ਦਿਓ ਮੈਸੇਜ ਕਰਕੇ, ਚਾਹੀਦਾ ਐਮਰਜੈਂਸੀ ਚਾਹੀਦਾ।
ਹਾਂਜੀ ਠੀਕ ਹੈ ਜੀ।
ਠੀਕ ਆ ਜੀ, ਸਤਿ ਸ੍ਰੀ ਅਕਾਲ।
ਇਹਦੇ 'ਚ ਕੋਈ ਵੀ ਦੋ ਰਾਏ ਨਹੀਂ, ਬੱਚਾ ਅਸੀਂ ਲੈਣਾ ਆ, ਪੇ ਵੀ ਕਰ ਦਾਂਗੇ, ਮਾੜਾ ਮੋਟਾ ਮਾੜਾ ਮੋਟਾ ਕਰ ਦਾਂਗੇ ਯਾਰ, ਕਰ ਦਾਂਗੇ।
ਪੈਸੇ, ਹਾਂ ਪੈਸੇ ਦੇ ਦਾਂਗੇ, ਪੈਸੇ ਮਾਨਤਾਨ ਕਰਾਂਗੇ।
ਠੀਕ ਹੈ, ਜੋ ਰੇਟ ਹੋਇਆ ਮਾਨਤਾਨ ਤੁਸੀਂ ਕਰ ਦਿਓ, ਮਾਨਤਾਨ ਅਸੀਂ ਕਰਾ ਲਾਂਗੇ ਜੀ।
ਹਾਂ, ਤੇ ਡੌਗ ਆਪਾਂ ਨੂੰ ਜ਼ਰੂਰੀ ਚਾਹੀਦਾ ਐਮਰਜੈਂਸੀ।
ਤੇ ਉਹ ਡੌਗ ਆਪਾਂ ਨੂੰ ਚਾਹੀਦਾ ਜੀ ਜ਼ਰੂਰੀ। ਤੇ ਉੱਤੇ ਗੱਲ ਕਰ ਕੈਮਰੇ ਵੱਲ ਵੇਖ ਕੇ,
ਡੌਗ ਐਮਰਜੈਂਸੀ ਚਾਹੀਦਾ ਜੀ ਤੇ ਪੈਸੇ ਦੇ ਦਾਂਗੇ, ਫ੍ਰੀ ਆਪਾਂ ਨਹੀਂ ਲੈਂਦੇ ਐਵੇਂ ਹਨਾ। ਕੋਈ ਨਾ, ਸਤਿ ਸ੍ਰੀ ਅਕਾਲ।
ਟੈਨਸ਼ਨ ਨਾ ਲਓ ਆ ਜੀ। ਹੋਰ ਤੂੰ ਤਾਂ ਨਹੀਂ ਖਾਣੀ?
ਮੈਂ ਨਹੀਂ, ਮੈਂ ਵੇਖ ਕੇ ਛੱਡ ਦੂੰ, ਮੈਂ ਸਿੱਲਾਂ ਤੇ ਚੱਲਦਾ ਪਿਆ।
ਖਾਣੀ ਤਾਂ ਤੂੰ ਹੈ ਆ, ਚੱਕ
ਚੱਕਾਂ ਹੁਣ ਲਿਖਦੇ ਐ।
ਦੱਬ ਦੇ ਕੰਮ। ਆਹ ਹੀ ਨਜ਼ਾਰੇ ਹੁੰਦੇ ਘਰਾਂ ਦੇ ਬਸ।
ਰੋਟੀ ਮੈਂ ਠੰਡੀ ਹੁੰਦੀ ਬੜੀ ਸਵਾਦ ਲੱਗਣੀ ਸੀ, ਰੋਟੀ ਗਰਮ ਕਰ ਲੈਂਦੀ।
ਘਿਓ ਪਾਇਆ ਦੇਸੀ ਹੋਵੇ, ਇੰਨੇ ਦਾ ਫੈਟ ਚੜਾਉਣੀ ਤੈਨੂੰ ਤਾਂ ਇਹ ਮੈਂ ਹੀ ਮੋਟਾ ਕਰਕੇ ਰੱਖਿਆ ਤੁਹਾਨੂੰ।
ਵਾਹ ਜੀ ਵਾਹ, ਕੀ ਬਾਤ ਹੈ। ਤਿਲਕਦਾ ਫਿਰਦਾ ਕਿ ਹੋਰ ਆ ਕੌਲੀ ਚੋਂ
ਵੈਰੀ ਗੁੱਡ।
ਕੋਈ ਵੀ ਮਿਰਚ ਦਾ ਅੰਬ ਦਾ ਅਚਾਰ ਕਰੇ ਸੋ ਬੁਟੀਕਾਂ ਦੇ ਹੈਵੀ ਹੈਵੀ ਸੂਟ ਲੈ ਕੇ ਬੁਟੀਕਾਂ ਤੋਂ ਕੋਈ ਵੀ।
ਅਮਨ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਰਿਪਲਾਈ ਕਰੇ, ਬਹੁਤ ਮੈਸੇਜ ਆਉਂਦੇ ਆ, ਰਿਪਲਾਈ ਨਹੀਂ ਕਰਦੀ। ਹਾਂ
ਠੀਕ ਆ, ਨਾਲ ਚਾਹ ਫੱਜਾ ਜਾ ਫਿਰ ਪਈਏ ਆਪਣੇ ਰਾਹ।
ਤੂੰ ਨਾ ਮੇਰੇ ਕਹਿਣਾ ਤੂੰ ਜਾਨੀ
ਲਿਆ ਚਾਹ ਤੇ ਆਪਾਂ ਪਈਏ ਆਪਣੇ ਰਾਹ। ਠੀਕ ਆ ਮਾਤਾ ਜੀ, ਓਕੇ ਰਿਪੋਰਟ।
ਓਏ ਆਪਾਂ ਸਾਡੇ ਕੋਲ ਜਾਣਾ ਮਰੂਤੀ ਵਾਲੇ ਕੋਲੇ,
ਚੱਲ ਚੱਲ ਸਾਰੇ ਕੋਲ ਜਾਵਾਂਗੇ ਤੇ ਟੈਨਸ਼ਨ ਨਾ ਲੈ। ਮਰੂਤੀ ਜੈਨ, ਅਲਟੋ, K10, ਕੀਆ ਗੁਆ ਸਾਰੇ ਨਾਲ ਚੱਲ ਜਾਣਾ।
ਕਹਿੰਦਾ ਗੱਡੀ ਨਹੀਂ ਮਿਲਣੀ ਆ,
ਮਿਲ ਗਈ ਗੱਡੀ। ਮੈਂ ਕਹਿੰਦੇ ਏਜੰਸੀ,
ਕਹਿੰਦਾ ਗੱਡੀ ਮਿਲਣੀ ਨਹੀਂ ਕਿ ਡਿਜ਼ਾਇਰ ਅਸੀਂ ਲੈ ਲਈ ਆ।
ਹਾਂ ਏਜੰਸੀ ਵਾਲੇ, ਏਜੰਸੀ ਵਾਲਾ ਕਹੇ ਆ ਓਏ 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 ਆਏ ਆਏ ਆਏ, ਆ ਜਾਂਦੀ ਆ ਜਾਂਦੀ ਆ ਜਾਂਦੀ, ਇਹ ਆ ਗਈ ਆ ਗਈ ਆ ਗਈ, ਇਹ
ਇੱਥੋਂ ਸੱਜੇ ਹੋ ਜੀ।
ਇਹ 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 ਮੋੜ ਤੇ ਗੱਡੀ।
ਵੇਖੋ ਭਾਗ ਫਰਨੀਚਰ ਦੀਆਂ ਕੁਰਸੀਆਂ ਬਹੁਤ ਹੀ ਮਜ਼ਬੂਤ ਆ, ਤੁਸੀਂ ਵੇਖ ਸਕਦੇ ਹੋ।
ਮਾਤਾ ਨਹੀਂ ਮਜ਼ਬੂਤ ਆਪਣੀ, ਕਿਤੇ ਮਾਤਾ ਨੇ ਲੱਤ ਬਾਣਾ ਕਿਤੇ ਰੋਡ ਦੀ ਕਿਤੇ ਛੱਡਦੇ ਹੁਣ ਝੂਟੇ ਮਾਟੇ ਦੇਣ ਲੱਗਾ ਕਿਤੇ।
170 ਕਿਲੋ। ਹੂੰ ਤੇ ਤੂੰ
ਉਹ ਧੌਣ ਗਈ, ਧੌਣ ਖੜ ਜਾ।
ਬਹੁਤ ਨਜ਼ਾਰਾ ਦਿੱਤਾ ਇਹਨਾਂ ਨੇ। 10 ਦਿਨ ਜਿਹੜੇ ਮੱਕੀ ਦੇ ਸੀ ਉਹ ਆ ਗੋਰੇ ਥੱਲੇ ਹੀ ਨਿਕਲੀ ਮਿੱਟੀ ਸਾਰੀ,
ਥੱਲੋਂ ਕੱਢੀ ਉਹ, ਮੈਂ ਵਿੱਚੋਂ ਕੱਢੀ, ਥੱਲੋਂ ਬਹਿ ਕੇ ਇਹਦੇ ਚ ਮਾਰਿਆ ਵਾ।
ਬਸ ਸਾਰਾ ਸਾਫ਼ ਕਰਤਾ।
ਹਾਂ, ਥੱਲੋਂ ਛੱਤ ਦੀ ਸਾਫ ਹੋਰ ਇਹਦੇ ਨਾਲ।
ਆ ਵੀ ਸ਼ਾਫਟ ਵੀ ਲਾ ਕੇ ਨਾ ਉਹ ਚ ਰੱਖਦੀ। ਓਏ ਮੋਟਾ ਵੈਨ, ਓਏ ਭਲਵਾਨਾਂ ਦੀ ਭਲਵਾਨ, ਤੂੰ ਪਤਲੀ ਹੋ ਗਈ ਅੱਗੇ ਨੂੰ।
ਨਾ ਵੇ ਭਰਾ, ਮੇਰੇ ਤਾਂ ਖੱਲੀਆਂ ਪਈਆਂ, ਤੁਸੀਂ ਜਿੰਮ ਲਵਾਉਣਾ ਨਾ ਤੁਰਿਆ।
ਜਿਮ ਲਾਉਣਾ ਹੀ ਪੈਣਾ ਤੈਨੂੰ ਵੇ। ਅੱਜ ਗੁਰਦੀਪ ਆਪਦੇ ਸਹੁਰੇ ਹੋ ਕੇ ਆਈ ਆ।
ਤੇ ਸਹੁਰੇ ਹੋ ਕੇ ਆਈ ਆ।
ਓ ਵੇ ਸ਼ਾਪਿੰਗਾਂ, ਵਾਹ। ਐ ਗੱਡੀ ਵੀ ਧੋ ਲਿਆ ਕਰੋ ਕਦੇ।
ਆ ਗਿਆ ਜ਼ੂਬੀ, ਜ਼ੂਬੀ ਵੀ ਆ ਗਿਆ। ਜ਼ੂਬੀ's ਫਰੈਂਡ ਲੱਭਦੇ ਹੋਏ ਜ਼ੂਬੀ ਆ ਗਿਆ। ਧੋ ਕੇ ਲਓ ਅੱਜ ਇਹਨੂੰ ਵੀ ਸਾਂਭਤਾ। ਅੱਜ ਅਸੀਂ ਸਾਡੇ ਸੀਜ਼ਨ ਦੇ ਮੱਕੀ ਦੀ ਬਿਜਾਈ ਦਾ ਆਖਰੀ ਦਿਨ ਸੀ। ਸਾਡਾ ਆਪਦਾ ਵਾਹਣ ਵੀ ਸਾਰਾ ਬੀਜਿਆ ਗਿਆ। ਉਹਨੂੰ ਕਿਹਾ ਆਉਂਦੇ ਪਿੱਛੇ ਆਉਂਦੇ ਆਉਂਦੇ ਉਹ ਵੇ ਟਾਇਰਾਂ ਦੇ ਵਿਚਾਲੇ ਹੌਲੀ ਹੌਲੀ ਰਖਾਈ। ਹਾਂਜੀ, ਇਹ 52 ਦਾ ਹੀ ਹੈ ਵੀਰੇ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।